ਆ ਵੀਰੋ, ਅੱਜ 16 ਤਰੀਕ ਆ ਤੇ ਤੁਹਾਨੂੰ ਪਤਾ ਹੈ ਕਿ ਆਹ ਜਿਹੜਾ ਮੜੀਆਂ ਵਾਲਾ ਰਾਹ ਆਉਂਦਾ ਖਾਲੜੇ ਨੂੰ ਸ਼ਮਸ਼ਾਨ ਘਾਟ ਵਾਲਾ, ਇਹ ਆਪਾਂ ਰਾਹ ਜਿਹੜਾ ਸਾਰਾ ਸਾਫ਼ ਕਰਤਾ, ਵਧੀਆ ਹੋ ਗਿਆ। ਪਰ ਇੱਥੇ ਲੋਕਾਂ ਨੇ ਜਿਹੜਾ ਕੋਈ ਤੇ ਇੱਥੇ ਚੱਲ ਗਿਆ ਕਹੀਆਂ ਨਾਲ ਤੇ, ਪਰ ਇੱਥੇ ਜਿਹੜਾ ਢੇਰ ਲਾਏ ਗੰਦਗੀ ਦੇ ਲੋਕਾਂ ਨੇ, ਜਿਹੜਾ ਲੋਕ ਆਪਣਾ ਜਿਨ੍ਹਾਂ ਦੀ ਸੋਚ ਆ ਵੀ ਆਪਣਾ ਉੱਲੂ ਸਿੱਧਾ ਕਰਨਾ, ਉਹਨਾਂ ਨੇ ਢੇਰ ਲਾਏ ਆ। ਵੇਖੋ ਤੋੜੇ ਤੇ ਕਿੰਨਾ ਕੁਛ ਆ। ਤੇ ਇਹ ਨਹੀਂ ਸੀ ਪਾਸੇ ਹੁੰਦਾ, ਗੰਦਗੀ ਦੇ ਢੇਰ ਬਹੁਤ ਜ਼ਿਆਦਾ, ਕਹੀਆਂ ਨਾਲ ਨਹੀਂ ਹੁੰਦਾ। ਪਰ ਮੈਂ ਆਪਣਾ ਵੀਰ ਆ ਸੁਰਜੀਤ ਸਿੰਘ ਸੰਧੂ ਖਾਲੜਾ, ਤੇ ਇਹ ਵੀਰ ਚੰਗੀ ਸੋਚ ਰੱਖਦਾ ਮੇਰਾ ਵੀਰ, ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ, ਸੁਰਜੀਤ, ਆਪਾਂ ਥੋੜੀ ਜਿਹੀ ਸੇਵਾ ਕਰਨੀ ਆ, ਜੋ ਕੁ ਤੇਲ ਦਾ ਭਰਾਵਾ ਮੈਂ ਤੇਲ ਖਰਚਾ ਮੈਂ ਦੇ ਦੂੰਗਾ ਤੈਨੂੰ ਮੇਰਾ ਵੀਰ। ਆਂਹਦਾ ਕੋਈ ਗੱਲ ਨਹੀਂ ਵੀਰ। ਮੈਂ ਫੋਨ ਕੀਤਾ ਸਵੇਰੇ, ਆਂਹਦਾ ਮੈਂ ਖੇਤ ਆ, ਤੇ ਖੇਤੋਂ ਸਿੱਧਾ ਇੱਥੇ ਆ ਗਿਆ ਤੇ ਆਰਾ ਪਾ ਕੇ ਕਿਰਾਇਆ ਤੇ ਸਿੱਧਾ ਇੱਥੇ ਆ ਗਿਆ। ਤੇ ਮੈਂ ਧੰਨਵਾਦ ਕਰਦਾ ਇਸ ਵੀਰ ਦਾ, ਕਿਉਂਕਿ ਆ ਬਹੁਤ ਜ਼ਿਆਦਾ ਗੰਦਗੀ ਦੇ ਢੇਰ ਆ। ਤੇ ਮੈਂ ਬੇਨਤੀ ਕਰਦਾ ਲੋਕਾਂ ਨੂੰ ਵੀ ਹੱਥ ਜੋੜ ਕੇ, ਭਰਾਓ, ਹੁਣ ਨਾ ਥੋੜਾ ਜਿਹਾ ਗੰਦ ਪਾਇਓ, ਕਿਰਪਾ ਕਰਕੇ ਬੇਨਤੀ ਆ ਤੁਹਾਡੇ ਅਗਾੜੀ, ਤੁਹਾਡੇ ਚਰਨਾਂ ਦੇ ਵਿੱਚ ਮੈਂ ਬੇਨਤੀ ਕਰ ਦਿੰਦਾ। ਗੰਦਗੀ ਦੇ ਢੇਰ ਤੁਹਾਂ ਬੜੇ ਤਗੜੇ ਲਾਤੇ, ਪਰ ਸਾਫ਼ ਕਰਨੇ ਬੜੇ ਔਖੇ ਆ। ਵੇਖੋ ਵਧੀਆ ਹੁਣ ਆਹ ਕੱਢਤੀਆਂ ਆਪਾਂ ਟਾਈਲਾਂ, ਸਾਫ਼ ਸੁਥਰੀ ਜਗ੍ਹਾ ਹੋ ਗਈ ਆ। ਪਰ ਥੋੜਾ ਜਿਹਾ ਤੁਸੀਂ ਵੀ ਯਾਰ ਧਿਆਨ ਮਾਰਿਆ ਕਰੋ ਕਿ ਜੇ ਕੋਈ ਸਾਫ਼ ਸਫਾਈ ਜਾਂ ਕੋਈ ਇਸ ਚੀਜ਼ ਦਾ ਧਿਆਨ ਕਰਦਾ ਤੇ ਸਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ, ਅਸੀਂ ਵੀ ਯਾਰ ਸਾਫ਼ ਕਰ ਦਈਏ। ਥੋੜਾ ਜਿਹਾ ਧਿਆਨ ਰੱਖਿਆ ਕਰੋ। ਤੇ ਮੇਰੇ ਵੀਰ ਦਾ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਕਿ ਜਿਹਨੇ ਆਣ ਕੇ 10 ਮਿੰਟ ਲਾ ਕੇ ਮੇਰੇ ਨਾਲ ਜਿਹੜੇ ਸੇਵਾ ਕਰ ਰਿਹਾ। ਤੇ ਸੁਰਜੀਤ ਸਿੰਘ ਤੇ ਚੰਗੀ ਸੋਚ ਦਾ ਮਾਲਕ ਹੈ ਮੇਰਾ ਵੀਰ ਆ, ਬੜੀ ਚੰਗੀ ਵਧੀਆ ਸੋਚ ਰੱਖਦਾ ਤੇ ਧੰਨਵਾਦ ਇਹਦਾ, ਕਿਉਂਕਿ ਇਹ ਵੀ ਕੋਈ ਕੋਈ ਇਸ ਚੀਜ਼ 'ਚ ਹੱਥ ਲਾਉਂਦਾ, ਨਹੀਂ ਤੇ ਅੱਜ 15 ਦਿਨ ਹੋ ਗਏ ਆ, ਕਿਸੇ ਨੇ ਇੱਥੇ ਕੋਈ ਬਾਤ ਨਹੀਂ ਪੁੱਛੀ, ਕਿਸੇ ਨੇ ਕੋਈ ਹਾਲ ਚਾਲ ਨਹੀਂ ਪੁੱਛਿਆ, ਬਾਕੀ ਤੇ ਬੜੀ ਦੂਰ ਦੀ ਗੱਲ ਆ। ਤੇ ਕੋਈ ਕਿਸੇ ਚੀਜ਼ ਦੀ ਲੋੜ ਆ ਜਾਂ ਕਿਸੇ ਹੈਲਪ ਦੀ ਲੋੜ ਆ ਨਾ, ਇੱਥੇ ਇਹੋ ਜਿਹੇ ਹਾਲਾਤ ਆ। ਤੇ ਮੈਂ ਧੰਨਵਾਦ ਕਰਦਾ ਸੁਰਜੀਤ ਮੇਰੇ ਵੀਰ ਦਾ, ਤੇ ਸਾਡੇ ਚਾਚਾ ਪ੍ਰਗਟ ਸਿੰਘ ਪੱਗਾ, ਉਹਨਾਂ ਦਾ ਬੇਟਾ ਹੈ। ਤੇ ਧੰਨਵਾਦ ਇਸ ਵੀਰ ਦਾ ਜਿਹਨੇ ਮੇਰੇ ਨਾਲ ਇੰਨੀ ਹੈਲਪ ਕਰਾਈ ਇੱਥੇ, ਕਿਉਂਕਿ ਗੰਦਗੀ ਤੇ ਬੋ ਬਹੁਤ ਜ਼ਿਆਦੀ ਹੈ, ਬਦਬੂ ਵਗੈਰਾ, ਬੜਾ ਗੰਦ ਹੈ ਇੱਥੇ। ਲੋਕਾਂ ਕਈ ਤੇ ਚਵਲ ਇਹੋ ਜਿਹੇ ਹੈਗੇ ਵੀ ਜਿਹੜੇ ਇੱਥੇ ਆਣ ਕੇ ਵੀ ਜਿਹੜਾ ਆਪਣਾ ਬਾਹਰ ਅੰਦਰ ਮਾਲ ਮੂਤਰ ਵੀ ਇੱਥੇ ਕਰੀ ਜਾਂਦੇ ਆ, ਇਹੋ ਜਿਹੇ ਲੋਕ ਹਾਲਾਤ ਹੋ ਗਏ ਉਹਨਾਂ ਦੇ। ਤੇ ਧੰਨਵਾਦ ਸੁਰਜੀਤ ਵੀਰ ਦਾ ਦਿਲੋਂ।